ਆਫ ਰੋਡਿੰਗ ਕਰਨ ਤੋਂ ਬਾਅਦ ਨਾ ਸੱਜਣੋ, ਮੇਲੇ 'ਚ ਚੱਲੇ ਆ। ਮੇਲੇ 'ਚ ਕੀ ਕੀ ਹੁੰਦਾ, ਸਾਰੇ ਰੰਗ ਦਿਖਾਊਂਗਾ ਤੁਹਾਨੂੰ। ਮੇਲੇ 'ਚ ਕੀ ਕੀ ਹੁੰਦਾ ਯਾਰ, ਕਿਹੜੀ ਕਿਹੜੀ ਚੀਜ਼ ਆ ਜਿਹੜੀ ਇੱਥੇ ਵੇਖਣ ਵਾਲੀ ਆ, ਵਿਖਾਉਣ ਵਾਲੀ ਆ, ਤੁਸੀਂ ਆ ਵੇਖਣ ਆ ਸਕਦੇ ਆ। ਦੁਨੀਆ ਦਾ ਵੱਡਾ ਮੇਲਾ, ਦੁਨੀਆ ਦਾ ਵੱਡਾ ਮੇਲਾ ਕਿਉਂ ਕਿਹਾ ਜਾਂਦਾ ਦੁਨੀਆ ਦਾ ਵੱਡਾ ਮੇਲਾ? ਆਫ ਰੋਡਿੰਗ ਕਰਿਆ ਏ, ਕੈਂਪ ਦੇ ਵਿੱਚ ਜਾਇਆ ਏ, ਉਸ ਤੋਂ ਬਾਅਦ ਤੁਹਾਨੂੰ ਦੱਸਦਾ ਵੀ ਦੁਨੀਆ ਦਾ ਵੱਡਾ ਮੇਲਾ ਕਿਉਂ ਕਿਹਾ ਜਾਂਦਾ। ਬਾਕੀ ਦੀਆਂ ਚੀਜ਼ਾਂ ਵੀ ਦਿਖਾਉਣਾ, ਸਾਰੀਆਂ ਦਿਖਾਉਂ। ਲਓ ਜੀ, ਆਹ ਮੇਲੇ ਦੀ ਐਂਟਰੀ ਆ। ਆਪਾਂ ਪਹਿਲਾਂ ਬਾਈ ਉਹ ਦੇਖਣ ਚੱਲ ਗਏ ਇਧਰਲੇ ਪਾਸੇ, ਫਿਰ ਬੋਤੇ ਦੇਖਾਂਗੇ ਦੁਪਹਿਰੇ। ਮਿਲਾਉਣਾ ਤੁਹਾਨੂੰ ਇੱਕ ਬਹੁਤ ਹੱਥ ਦੇ ਕਲਾਕਾਰ ਬੰਦੇ ਨੂੰ, ਜਿਹੜਾ ਮੇਰਾ ਯਾਰ ਵੀ ਆ, ਉਹਨੂੰ ਮਿਲਾਉਣਾ ਮੈਂ ਤੁਹਾਨੂੰ। ਲੈ ਵੀ ਪੰਜ ਜਣਿਆਂ ਦੀਆਂ ਟਿਕਟਾਂ ਲੈ ਲਈਆਂ 250 ਰੁਪਏ ਦੀਆਂ, 50 ਰੁਪਏ ਦੀ ਟਿਕਟ ਆ। ਚਲੋ ਜੀ, ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਲੱਖਾਂ ਰੁਪਈਆਂ ਦੀ ਕਲਾ ਦਿਖਾਉਣਾ, ਲੱਖਾਂ ਰੁਪਈਆਂ ਦੀ ਕਲਾ। ਦਰਸ਼ਨ ਬਾਈ, ਦੇਖ ਬਾਈ, ਰੇਤੇ ਨਾਲ ਬਣਾਏ ਤੇਰੇ ਯਾਰ ਨੇ। ਇਹ ਬੰਦਾ ਰਾਸ਼ਟਰਪਤੀ ਤੋਂ ਸਨਮਾਨਿਤ ਆ। ਦੇਖ। ਹੈਂ, ਖੜੇ ਖੜੇ ਬਣਾ ਦੇਵੇ। ਬੰਦਾ ਵੀ ਮਿਲਾਉਣਾ, ਇੱਥੇ ਹੀ ਫਿਰਦਾ ਹੋਊ। ਪਹਿਲਾਂ ਤੁਹਾਨੂੰ ਕਲਾ ਦਿਖਾ ਦਿਆਂ ਸਾਰੀ ਇਹਦੀ। ਦੇਖੋ, ਰੇਤੇ ਨਾਲ ਬਣਾਇਆ ਐ, ਦੁਨੀਆ ਕਰਦੀ ਆ ਸਲਾਮਾਂ ਬੰਦੇ ਨੂੰ। ਲਓ, ਮੈਂ ਵੱਡੇ ਬਾਈ ਨੂੰ ਪਤਾ। ਗੁਰਮੀਤ ਬਾਈ, ਕਿਉਂ ਪਈ ਆ ਨਾ ਦੁਨੀਆ ਧੀਂਗ ਤੋਂ ਧੀਂਗ ਯਾਰ? ਹੈਂ, ਕਿਵੇਂ ਬਣਾਉਂਦਾ ਯਾਰ, ਕਿਵੇਂ ਰੇਤਾ ਟਿਕਾਉਂਦਾ ਯਾਰ? ਹੈਂ, ਮੈਂ ਬੰਦਾ ਮਿਲਾਉਣਾ ਤੈਨੂੰ, ਕੌਣ ਬਣਾਉਂਦਾ, ਕਿਹਦਾ ਹੱਥੀਂ ਚੱਲਦੀ ਹੈ ਜਿਹੜੀ ਕਲਾ। ਦਰਸ਼ਨ ਬਾਈ, ਤੈਨੂੰ ਮੈਂ ਬੰਦਾ ਮਿਲਾਉਣਾ ਜਿਹੜਾ ਬਣਾਉਂਦਾ।
ਬਹੁਤ ਸੋਹਣੀਆਂ ਤੇ ਬਹੁਤ ਘੈਂਟ ਚੀਜ਼ਾਂ ਬਣਾਈਆਂ ਬੰਦੇ ਰੇਤੇ ਨਾਲ।
ਮੈਂ ਆਹ ਸੇ ਮਿਲਾਉਣਾ, ਆਹ ਬੰਦਾ ਖੜਾ ਏ, ਆਹ ਸੱਜਣ।
ਹੈਲੋ।
ਭਈਆ ਨਮਸਤੇ। ਹਰ ਵਾਰ ਨਵੀਂ ਕਲਾ ਬਣਾਉਂਦਾ, ਹਰ ਵਾਰ ਨਵੀਂ। ਆਹ ਦੇਖ ਯਾਰ, ਆਹ 3D ਦੇਖ, ਦੇਖ ਯਾਰ, ਨੈਕਸਟ ਲੈਵਲ ਯਾਰ ਕਰਨੇ। ਹੈਂ, ਦਰਵਾਜ਼ਾ ਵੀ ਖੁੱਲਾ ਪੁੱਤ ਦੇ ਨੇ ਬਣਾਇਆ। ਹੈਂ, ਰਾਸ਼ਟਰਪਤੀ ਵੱਲੋਂ ਸਨਮਾਨਿਤ ਆ ਬਾਈ ਇਹ ਕਲਾ ਵਾਸਤੇ। ਰਾਜਸਥਾਨ ਦਾ ਮਾਣ ਆ ਇਹ ਬੰਦਾ।
ਬਹੁਤ ਵੱਡੀ ਗੱਲ।
ਹੈਂ, ਤੂੰ ਇੱਕ ਗੱਲ ਇਹ ਦੇਖ ਬਾਈ, ਬਈ ਜਿਹੜੀ ਫੋਟੋ ਬਣਾਉਂਦਾ ਉਹਦੇ ਇੰਪ੍ਰੈਸ਼ਨ, ਦੰਦ, ਮੰਨ ਲਓ ਤੁਸੀਂ ਸਿਆਣ ਸਕਦੇ ਆ ਵੀ ਕਿਹੜੇ ਬੰਦੇ ਦੀ ਫੋਟੋ ਬਣਾਈ ਆ, ਹਨਾ? ਜਿਵੇਂ ਉਹ ਸ਼ਿਵਾਜੀ ਦੀ ਫੋਟੋ ਬਣਾਈ ਐ, ਸ਼ਿਵਜੀ ਦੀ ਫੋਟੋ ਬਣਾਈ ਐ, ਹਨਾ? ਉਹ ਚੀਜ਼ਾਂ ਨੂੰ ਤੁਸੀਂ ਪਹਿਚਾਣ ਸਕਦੇ ਵੀ ਹਾਂ ਯਾਰ, ਇਹਨੇ ਆਹ ਚੀਜ਼ ਬਣਾਈ ਆ। ਆਹ ਦੇਖੋ, ਆਹ ਭਾਂਡੇ ਬਣਾਈ ਜਾਂਦਾ ਕੋਈ।
ਬਾਅਦ ਆ ਕੇ ਇਹ ਕਲਾਕਾਰੀ ਕਰਦਾ ਦੇਖ।
ਆਹ ਦੁਕਾਨ ਤੇ ਆਏ ਸੀ ਯਾਰ, ਬਹੁਤ ਕਮਾਲ ਦਾ ਸਮਾਨ ਆ ਇਸ ਦੁਕਾਨ ਦੇ ਵਿੱਚ। ਨੈਕਸਟ ਲੈਵਲ ਚੀਜ਼ਾਂ, ਨੈਕਸਟ ਲੈਵਲ। ਬਹੁਤ ਬੰਦਾ ਵੀ ਇੰਨਾ ਸਿਰਾ ਬੰਦਾ ਯਾਰ, ਪੁਸ਼ਕਰ ਦਾ ਸਭ ਤੋਂ ਘੈਂਟ ਬੰਦਾ ਹੈ। ਰੇਟ ਵੀ ਜਾਇਜ਼ ਹੁੰਦੇ ਇਹਦੇ। ਆਹ ਇੱਧਰ ਇਹਨਾਂ ਦਾ ਮੰਦਿਰ ਆ ਜਿੱਥੇ ਮੇਲਾ ਲੱਗਦਾ, ਇੰਨੀ ਭੀੜ ਆ ਇੱਥੇ। ਇਹਨਾਂ ਦੇ ਹੋਟਲ ਆ ਐਵੇਂ। ਆਹ ਦੇਖੋ ਬੀਬੀਆਂ ਰੋਟੀ ਲਾਹ ਕੇ ਖਵਾਉਂਦੀਆਂ।
ਨਹੀਂ ਨਹੀਂ, ਇੱਧਰ।
ਇੱਥੇ ਗੋਲਾ ਖਾਧਾ, ਬਹੁਤ ਕਮਾਲ ਗੋਲਾ ਬਣਾਉਂਦਾ ਹੈ। ਆਹ ਦੇਖੋ ਜਵਾਕ ਖਾਈ ਜਾਂਦਾ, ਇਹੋ ਜਿਹਾ ਗੋਲਾ ਬਣਾ ਕੇ ਦਿੱਤਾ ਨੇ, ਬਹੁਤ ਸਿਰਾ ਗੋਲਾ ਬਣਾਇਆ। ਆ ਮੇਰਾ ਪੁੱਤ ਮੰਗਦਾ ਓਏ, ਕਿ ਖਵਾ ਦੇ ਮਾੜਾ ਜਿਹਾ, ਦੇ ਦੇ ਇਸਕੋ ਵੀ, ਦੇ ਦੇ ਦੇ, ਥੋੜਾ ਦੇ ਦੇ ਯਾਰ, ਖਾ ਖਾ। ਆਹ ਬਹੁਤ ਕਮਾਲ ਗੋਲਾ ਬਾਈ, ਸਿਰਾ ਸੀ ਨਾ।
ਸਮਾਨ ਕਿੱਥੇ ਆ?
ਸਮਾਨ ਚੱਕਦਾ ਸੀ ਪਿਆ। ਚਲੋ ਬਾਈ, ਦੇਖੋ ਯਾਰ ਹੈ। ਆ ਦੇਖੀ 130 ਦਾ ਬਾਈ, ਕਿੰਨੇ ਦਾ? ਆ ਸੇ ਆ 130 ਦੀ ਹੈ ਲੈ। ਆ ਦੇਖ, ਆ ਪਿਛਲੀ ਵਾਰ ਉਹ ਬੱਚੇ ਵਾਸਤੇ ਲਗਾਏ ਸੀ ਆਪਾਂ। ਕਿਸਾਨ ਹੀ ਬਦਨਾਮ ਆ।
ਸਹੀ ਗੱਲ ਆ।
ਧੂੰਆਂ ਸਿਗਰਟਾਂ ਦਾ ਵੀ ਬਹੁਤ ਹੁੰਦਾ ਵੱਲੋਂ। ਹੈਂ?
ਇੱਥੇ ਤਾਂ ਨਹੀਂ ਪਰਾਲੀ ਦਾ ਧੂੰਆਂ ਆ ਗਿਆ ਬਾਈ, ਸਿਗਰਟਾਂ ਦੀ ਆਇਆ।
ਹਾਨੀਕਾਰਕ ਆ।
ਅਗਲੇ ਪਾਸੇ ਸੇਲਾਂ ਮੰਨ ਲਓ, ਬਹੁਤ ਸਸਤੀਆਂ ਸੇਲਾਂ। ਆਹ 150-150 ਨੂੰ, 100-100 ਰੁਪਈਏ ਨੂੰ, 50-50, 250-250 ਰੁਪਈਏ ਨੂੰ ਸੇਲਾਂ। ਉਹ ਅਗਲੇ ਪਾਸੇ ਝੂਲੇ ਆ। ਆ ਇਧਰ ਭਾਂਡਿਆਂ ਦੀ ਸੇਲ ਆ। ਪੀਸ ਆਈਟਮਾਂ ਸਾਰੀਆਂ ਇੱਕੋ ਪੀਸ ਚੋਂ, ਲੱਕੜ ਦੇ ਚੋਂ, ਇੱਕੋ ਪੀਸ ਚੋਂ ਬਣੀਆਂ ਹੋਈਆਂ ਆਈਟਮਾਂ। One piece item, one piece ਆਈਟਮਾਂ ਸਾਰੀਆਂ। ਆਹ ਦੇਖੋ ਸ਼ਤਰੰਜ, ਸ਼ੋ ਪੀਸ ਆਈਟਮ, ਸਾਰੀਆਂ ਵਨ ਪੀਸ ਆਈਟਮਾਂ।
ਆ 450 ਦੀ ਟੂਬ ਜੀ।
450 ਦੀ ਹੈ। ਸ਼ੋਕੇਸ ਆਈਟਮ ਆ। ਹੋਰ ਇਹਨੇ ਜੰਗ ਤੇ ਤਾਂ ਜਾਣਾ ਨਹੀਂ ਕਿਤੇ। ਹਾਂ, ਲੈ ਲਓ ਜੇ ਚੰਗੀ ਲੱਗਦੀ ਹੈ ਤਾਂ।
ਲੈ ਵੀ ਸੱਜਣੋ, ਮੇਲੇ ਚੋਂ ਗੱਦੀਆਂ ਗੁੱਦੀਆਂ ਖਰੀਦ ਕੇ ਤੇ ਪਿੰਡ ਨੂੰ ਚੱਲੇ ਆ। ਮੁੱਕ ਗਿਆ ਕੰਮ। ਮੇਲਾ ਤੁਸੀਂ ਕਹੋਗੇ ਚੰਗੀ ਤਰ੍ਹਾਂ ਨਹੀਂ ਦਿਖਾਇਆ। ਬਾਈ, ਚੰਗੀ ਤਰ੍ਹਾਂ ਦੇਖਣਾ ਤਾਂ ਤੁਹਾਨੂੰ ਆਉਣਾ ਹੀ ਪੈਣਾ। ਆਪ ਨੂੰ ਆਉਣਾ। ਹੋ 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 ਕਰਨੇ ਆ, ਜਾਨ ਸੌਖੀ ਕਰਤੀ ਓਏ, ਜਾਨ ਸੌਖੀ ਕਰਤੀ। ਬਾਹਲਾ ਸਿਰਾ ਸੀ, ਗੱਡੀ ਫਸੀ ਵੀ ਆ, ਗੱਡੀ ਕੱਢਣੀ ਪਊਗੀ, ਉਹਦੇ ਲਈ ਮਿਹਨਤ ਕਰਨੀ ਪਊਗੀ। ਗੱਡੀ ਥੋੜੀ ਜਿਹੀ ਰੇਤੇ 'ਚ ਧੱਸ ਗਈ ਰਾਤ। ਫਿਰ ਚੱਲਦੇ ਆ। ਟੰਗੋ ਬਈ ਪੁਸ਼ਕਰ, ਅਗਲੀ ਵਾਰ ਨੂੰ ਆਉਂਗੇ।